ਲਓ ਜੀ, ਆਪਾਂ ਆਏ ਹੋਏ ਹਾਂ ਜੈਪੁਰ ਤੇ ਜੈਪੁਰ ਆਪਾਂ ਤੁਹਾਨੂੰ ਦਿਖਾਉਣੇ ਆ Jantar mantar। ਤੇ ਆਪਾਂ ਟਿਕਟ ਲੈ ਲਈ ਉਹਦੀ, ਤੇ ਉਹਦੀ ਵੀ ਟਿਕਟ 52 ਕੁ ਰੁਪਈਏ ਆ। ਤੇ ਆਪਾਂ ਹੁਣ ਚੱਲਦੇ ਹਾਂ ਅੰਦਰ। Jantar mantar ਦੀ ਟਿਕਟ ਤੁਸੀਂ ਇੱਥੋਂ ਲੈ ਸਕਦੇ ਹੋ ਜੀ, ਇਹ ਟਿਕਟ ਕਾਊਂਟਰ ਬਣਿਆ ਹੋਇਆ, ਇੱਥੋਂ ਲੈ ਸਕਦੇ ਹੋ। ਤੇ ਟਿਕਟ ਆਪਾਂ ਨੂੰ ਮਿਲ ਗਈ Jantar mantar ਦੀ, ਤੇ ਆਹ ਟਿਕਟ ਆਪਣੇ ਕੋਲੇ, ਉਹ ਵੀ ਦਿਖਾ ਦਿੰਦਾ। ਠੀਕ ਹੈ, 104 ਰੁਪਏ ਵੱਲੋਂ ਦੋ ਜਣਿਆਂ ਦੇ 52 ਕੁ ਰੁਪਏ ਲੱਗਦੇ ਆ ਇੱਕ ਬੰਦੇ ਤੋਂ। ਆਪਾਂ ਐਂਟਰੀ ਕਰਦੇ ਹਾਂ Jantar mantar 'ਚ, ਆ ਜਾਓ ਫਿਰ। ਲਓ ਜੀ, ਆਪਣੀ ਐਂਟਰੀ ਹੋ ਗਈ ਆ Jantar mantar 'ਚ। ਤੁਹਾਨੂੰ ਮੈਂ ਪਹਿਲਾਂ ਪੂਰਾ ਦਿਖਾ ਦਾਂ, ਇੱਥੋਂ ਐਂਟਰੀ ਹੈ ਜੀ, ਠੀਕ ਆ। ਤੇ ਆਜੋ ਤੁਹਾਨੂੰ ਦਿਖਾਉਂਦੇ ਆ Jantar mantar ਜੀ। Jantar mantar ਦੀ ਐਂਟਰੀ ਹੋ ਗਈ ਤੇ ਇੱਥੇ ਅਲੱਗ-ਅਲੱਗ ਨਾ ਬਣਾਏ ਹੋਏ ਨੇ, ਅਲੱਗ-ਅਲੱਗ ਚੀਜ਼ਾਂ ਇੱਥੇ ਬਣਾਈਆਂ ਨੇ ਜਿਹੜੀ ਧੁੱਪ ਦੇ ਹਿਸਾਬ ਨਾਲ ਟਾਈਮ ਦੱਸਦੀਆਂ ਨੇ।
360 डिग्री। और ये लाइन हो गई, लाइन है लैटिट्यूड और लॉन्गिट्यूड।
ਮੰਨ ਲਓ ਦੇਖ ਲਓ,
और ऊपर कौन सा पोल, ऊपर कौन सा पोल?
ਅੱਜ ਦੱਸਣ ਲੱਗੇ ਹੋਏ ਨੇ।
नीचे और बीच में जो होल है वो इक्वेटर है। अब रात को क्या करेंगे, इस होल पे टेलीस्कोप लगाना है, तो होल पे टेलीस्कोप लगेगा, ऐसे लंबा टेलीस्कोप है ना। फिर टेलीस्कोप को धीरे धीरे क्या करोगे, घुमाना है, और फिर टेलीस्कोप से देखना है आकाश में। तो जो तारा टेलीस्कोप से दिखेगा ना, आगे उसका नाम आ जाएगा कि आप किस तारे को देखेंगे।
ਠੀਕ ਆ। ਇਹ ਦੱਸ ਰਹੇ ਨੇ ਮੰਨ ਲਾ ਵੀ ਨਾ ਉੱਪਰ ਉਹਦੇ ਟੈਲੀਸਕੋਪ ਲਾ ਕੇ ਜਿਹੜੇ ਤਾਰੇ ਤੋਂ ਰੋਸ਼ਨੀ ਪਊਗੀ ਨਾ, ਵੀ ਉਹ ਤਾਰਾ ਮੰਨ ਲਓ ਤੁਹਾਨੂੰ ਦੇਖ ਰਿਹਾ ਉੱਪਰੋਂ, ਇੱਦਾਂ ਦੱਸ ਰਹੇ ਨੇ ਉਹ। ਤੇ ਇਹ ਪੁਰਾਣੇ ਟਾਈਮ ਦੇ ਮੰਨ ਲਓ ਜੀ ਧੁੱਪ ਦੇ ਹਿਸਾਬ ਨਾਲ ਇਹ ਟਾਈਮ ਦੱਸਿਆ ਜਾਂਦਾ, ਜਿਵੇਂ ਸੂਰਜ ਦੀ ਰੋਸ਼ਨੀ ਜਿਸ ਹਿਸਾਬ ਨਾਲ ਪੈਂਦੀ ਆ ਉਸ ਹਿਸਾਬ ਨਾਲ ਇਹ ਚੀਜ਼ਾਂ ਬਣਾਈਆਂ ਹੋਈਆਂ ਨੇ, ਅਲੱਗ-ਅਲੱਗ ਨੇ ਹਰ ਇੱਕ। ਇਹ ਦੇਖ ਸਕਦੇ ਹੋ। ਇੱਧਰ ਵੀ ਆਦੇ, ਇਹ ਸਾਰੀਆਂ ਮੰਨ ਲਾ ਸੇਮ ਨਹੀਂ ਹੈਗੀਆਂ, ਸਾਰੀਆਂ ਅਲੱਗ-ਅਲੱਗ ਨੇ, ਬਟ ਸਾਰੀਆਂ ਟਾਈਮ ਦੇ ਰਿਲੇਟਡ ਨੇ, ਸਾਇੰਸ ਦੇ ਰਿਲੇਟਡ ਨੇ। ਜਿਹੜਾ ਇੱਥੇ ਦਾ ਮਹਾਰਾਜਾ ਤੀ ਜਿਹਨੇ ਬਣਾਇਆ, ਉਹਦਾ ਦਿਮਾਗ ਕਹਿੰਦੇ ਬਹੁਤ ਤੇਜ਼ ਸੀ। ਤੇ ਇਹ ਜਿਹੜਾ ਬਣਾਇਆ Jantar mantar, ਇਹ ਮਹਾਰਾਜਾ ਸਵਾਈ ਜੈ ਸਿੰਘ ਨੇ ਬਣਾਇਆ। ਇਹ 1730 ਦੇ ਵਿੱਚ ਬਣਿਆ। ਦੇਖੋ ਅਲੱਗ-ਅਲੱਗ, ਇਹ ਹਰ ਇੱਕ ਚੀਜ਼ ਅਲੱਗ-ਅਲੱਗ ਦੱਸਦਾ, ਇਹ ਹਰ ਇੱਕ ਚੀਜ਼ ਦਾ ਅਲੱਗ ਮਤਲਬ ਨਿਕਲਦਾ।
ਆ ਦੇਖੋ, ਤੇ ਜਿਹੜਾ ਰਾਜਾ ਸੀ ਨਾ, ਉਹਨੂੰ ਯੋਗਿਕ ਵਿੱਦਿਆ ਦੇ ਵਿੱਚ ਇੰਟਰਸਟ ਜ਼ਿਆਦਾ ਸੀ। ਮੰਨ ਲਓ ਉਹਨੇ ਤਾਂ ਕਰਕੇ ਚੀਜ਼ ਬਣਾਤੀ। ਮੰਨ ਲਓ ਰਾਜੇ ਦਾ ਦਿਮਾਗ ਹੀ ਆ ਵੀ, ਜੋ ਆਪਾਂ ਕਹਿ ਦਈਏ ਕਿਸੇ ਬੰਦੇ ਦਾ ਦਿਮਾਗ ਆ ਤਾਂ ਸਮਝ ਲਓ ਵੀ ਰਾਜੇ ਦਾ ਦਿਮਾਗ ਹੀ ਸੀ। ਨੇ ਉਹਦਾ ਦਿਮਾਗ ਇੰਨਾ ਸੀ ਵੀ ਉਹਨੇ ਸੂਰਜ ਦੀ ਰੌਸ਼ਨੀ ਤੋਂ ਸਾਰੀ ਚੀਜ਼ ਦਾ ਅੰਦਾਜ਼ਾ ਲਾਤਾ। ਵੈਸੇ ਹੈਗੀ ਤਾਂ ਇੱਥੇ ਕਾਫੀ, ਮੰਨ ਲਾ ਇਹਦੀ ਜੇ ਕਹੀਏ ਚੀਜ਼ਾਂ ਦਾ ਮਤਲਬ ਬਹੁਤ ਡੂੰਘੇ ਨੇ ਆਪਾਂ ਦੇਖੀਏ, ਪਰ ਆਪਾਂ ਨੂੰ ਜਿੰਨੀ ਕੁ ਨੌਲੇਜ ਹੈਗੀ ਆਪਾਂ ਤੁਹਾਨੂੰ ਉਨਾ ਕੁ ਦੱਸ ਰਹੇ ਹਾਂ। ਤੇ ਜਿਹੜਾ ਇੱਥੇ ਦਾ ਰਾਜਾ ਸੀ ਨਾ, ਉਹਦਾ ਜਿਹੜਾ ਪਹਿਲਾ ਨਾਮ ਸੀ ਉਹ ਵਿਜੇ ਸਿੰਘ ਸੀ, ਤੇ ਫਿਰ ਉਹਦਾ ਨਾਮ ਨਾ ਔਰੰਗਜ਼ੇਬ ਨੇ ਚੇਂਜ ਕਰਤਾ ਸੀ ਕਿਉਂਕਿ ਉਹਦਾ ਦਿਮਾਗ ਬਹੁਤ ਸੀ, ਫਿਰ ਉਹਦਾ ਸਵਾਈ ਜੈ ਸਿੰਘ ਨਾਂ ਕਰਤਾ ਸੀ। ਇਹ ਵੀ ਨਾ ਮੰਨ ਲਓ ਦੇਖ ਲਓ, ਇਹ ਵੀ ਘੜੀ ਲਾ ਲਓ ਜਾਂ ਇਹਨੂੰ ਕੁਛ ਵੀ ਕਹਿ ਲਓ ਵੀ ਸੂਰਜ ਦੇ ਹਿਸਾਬ ਨਾਲ ਟਾਈਮ ਦੱਸਦੀ ਆ। ਮੈਂ ਤੁਹਾਨੂੰ ਦਿਖਾਉਣਾ। ਤੇ ਇੱਧਰ ਨਾ ਕਾਫੀ ਇੱਦਾਂ ਅਲੱਗ-ਅਲੱਗ ਬਣੀਆਂ ਹੋਈਆਂ ਨੇ ਜਿਹੜੀਆਂ ਸੂਰਜ ਦੇ ਹਿਸਾਬ ਨਾਲ ਟਾਈਮ ਆਪਾਂ ਨੂੰ ਦੱਸਦੀਆਂ ਹੁੰਦੀਆਂ ਨੇ। ਤੇ ਇਹ ਕਹਿੰਦੇ ਵੀ 19 ਤਰ੍ਹਾਂ ਦੇ ਇੱਥੇ ਚੀਜ਼ਾਂ ਬਣੀਆਂ ਹੋਈਆਂ ਨੇ ਜਿਹੜੀਆਂ ਟਾਈਮ ਦੱਸਦੀਆਂ ਨੇ। ਹਾਂ, ਤੇ ਮੰਨ ਲਓ ਵੀ ਤਾਂ ਆਪਾਂ ਹੀ ਕਹਿ ਸਕਦੇ ਵੀ ਰਾਜੇ ਦਾ ਦਿਮਾਗ ਬਹੁਤ ਸੀ, ਜਿਹਨੂੰ ਇੰਨਾ ਦਿਮਾਗ ਲਾ ਕੇ ਐਡੀ ਵੱਡੀ ਚੀਜ਼ ਬਣਾਤੀ।
चाहिए ना सर, फिर विषुवत रेखा, तो विषुवत रेखा ना इक्वेटर लाइन, तो विषुवत रेखा से छह राशि, छह राशि इसको पर क्या बोलते हैं?
ਤੇ ਇਹ ਇੱਧਰ ਕਹਿੰਦੇ ਰਾਸ਼ੀ ਦੱਸਦਾ।
वो ट्रॉपिक ऑफ कैंसर और ट्रॉपिक ऑफ कैप्रिकॉर्न। और हम क्या बोलते हैं? कर्क रेखा, मकर।
कर्क रेखा, मकर रेखा।
आइए।
ਤੇ ਇਸ ਵਕਤ ਆਪਾਂ Jantar mantar 'ਚ ਹੀ ਆ, ਇੱਧਰ ਤੁਹਾਨੂੰ ਦਿਖਾਉਂਦੇ ਆ ਹੋਰ। ਰਾਜੇ ਦਾ ਦਿਮਾਗ ਹੀ ਬਹੁਤ ਸੀ, ਚੀਜ਼ਾਂ ਹੀ ਬਹੁਤ ਬਣਾਤੀ ਰਾਜੇ ਨੇ। ਵੈਸੇ ਇਹਦੇ ਉੱਪਰ ਉਹਨਾਂ ਦੱਸਿਆ ਵੀ ਹੋਇਆ ਸਾਰਾ ਕੁਝ ਇਹਨਾਂ ਨੇ, ਇਹ ਆਪਾਂ ਪੜ੍ਹ ਵੀ ਸਕਦੇ ਹਾਂ ਵੀ ਇਹ ਕਿਹੜਾ ਜੰਤਰ ਆ। ਬਾਕੀ ਨਾ ਜੇ ਬੱਚਿਆਂ ਦਾ ਇੱਥੇ ਟੂਰ ਟਾਰ ਲੈ ਕੇ ਆਉਣਾ ਤਾਂ ਉਹ ਮੈਨੂੰ ਲੱਗਦਾ ਬਹੁਤ ਵਧੀਆ, ਕਿਉਂਕਿ ਨੌਲੇਜ ਜ਼ਿਆਦਾ ਮਿਲੂਗੀ। ਇਹ ਸਾਰੀ ਮਤਲਬ ਜੰਤਰ ਹੈ, ਸੂਰਜ ਦੇ ਹਿਸਾਬ ਨਾਲ, ਰੌਸ਼ਨੀ ਦੇ ਹਿਸਾਬ ਨਾਲ ਟਾਈਮ ਇੱਥੇ ਦੱਸਦੇ ਆ ਇਹ। ਇਹਨੇ ਕਿਸੇ ਕਿਸੇ ਚੀਜ਼ ਦੇ ਉੱਪਰ ਲਿਖਿਆ ਵੀ ਹੋਇਆ, ਮੰਨ ਲਓ ਵੀ ਕੀ ਆ ਉਹਦਾ ਨਾਮ। ਮੈਂ ਤੁਹਾਨੂੰ ਦਿਖਾਉਣਾ, ਇੱਧਰ ਇੱਕ ਦੋ ਤੇ ਲਿਖਿਆ ਹੋਇਆ, ਜਿਵੇਂ ਨਾਮ ਲਿਖੇ ਵੀ ਹੋਏ ਨੇ ਵਿੱਚ ਵਿੱਚ ਇਹਨਾਂ ਨੇ।
ਹੁਣ ਦੇਖੋ, ਹੁਣ ਤੁਹਾਨੂੰ ਐਨ ਦਿਖਦਾ ਹੋਊਗਾ ਦੂਰੋਂ। ਤੇ ਇੱਥੇ ਵੀ ਅੱਜ ਕਾਫੀ ਇਕੱਠ ਆ, ਕਾਫੀ ਲੋਕ ਆਏ ਹੋਏ ਆ। ਇਹ ਤੁਹਾਨੂੰ ਹਵਾ ਮਹਿਲ ਦੇ ਕੋਲ ਹੀ ਪੈ ਜਾਂਦਾ। ਹਵਾ ਮਹਿਲ, ਸਿਟੀ ਪੈਲਸ ਤੇ Jantar mantar ਤੁਹਾਨੂੰ ਕੋਲ ਕੋਲ ਹੀ ਪੈ ਜਾਂਦੇ ਆ ਸਾਰੇ। ਤੁਸੀਂ ਇੱਕੋ ਟਾਈਮ ਇਹ ਚੀਜ਼ਾਂ ਦੇਖ ਸਕਦੇ ਹੋ। ਆ ਇਹਨਾਂ ਨਾਮ ਲਿਖੇ ਹੋਏ ਇਹਨਾਂ ਨੇ, ਜਿਹੜੇ ਮੰਨ ਲਾ ਇਹਦਾ ਨਾਮ ਆ। ਇੱਧਰ ਦੇਖੋ, ਤੇ ਇਹ 1734 34 ਦੇ ਵਿੱਚ ਬਣਿਆ ਸੀ ਇਹ। ਕਾਫੀ ਸਾਲ ਹੋ ਗਏ ਨੇ ਬਣੇ ਨੂੰ, ਕਾਫੀ ਸਾਲ ਪੁਰਾਣਾ ਇਹ। ਤੇ ਫੋਰਨ ਵੀ ਖਾਸੇ ਆਏ ਹੋਏ ਅੱਜ, ਕਾਫੀ ਇਕੱਠ ਹੈ ਇੱਥੇ। ਤੇ ਆਪਾਂ ਜੀ ਉੱਧਰੋਂ ਸਾਰਾ ਤੁਹਾਨੂੰ ਦਿਖਾਤਾ Jantar mantar, ਮੰਨ ਲਓ ਜਿੰਨਾ ਵੀ ਉੱਧਰ ਹੈਗਾ ਸੀ ਨਾ। ਬਸ ਮੇਨ ਇੱਥੇ ਇਹੀ ਹੈ ਨਾ ਵੀ ਇੱਥੇ ਜਿਵੇਂ ਜਿਹੜਾ ਰਾਜੇ ਦਾ ਮੰਨ ਲਓ ਇਹ ਬਣਾਇਆ ਹੋਇਆ, ਜਿਹੜਾ ਰਾਜੇ ਨੇ ਬਣਾਇਆ ਸੀ, ਉਹਦਾ ਦਿਮਾਗ ਬਹੁਤ ਸੀ ਤੇ ਉਹਦੇ ਦਿਮਾਗ ਦੇ ਹਿਸਾਬ ਨਾਲ ਉਹਨੇ ਆਪਦੇ ਹਿਸਾਬ ਨਾਲ ਇਹ ਚੀਜ਼ਾਂ ਬਣਾਈਆਂ ਨੇ ਸਾਰੀਆਂ। ਤੇ ਇਹ ਸੂਰਜ ਦੀ ਰੌਸ਼ਨੀ ਦੇ ਨਾਲ ਇਹ ਸਾਰਾ ਕੁਛ ਮੰਨ ਲਾ ਟਾਈਮ ਟੂਮ ਜੋ ਵੀ ਹੈਗਾ ਸਾਰਾ ਕੁਝ ਦੱਸਦਾ ਇਹ। ਤੇ ਇੱਥੇ ਇਹੀ ਆ ਬਸ। ਬਾਕੀ ਜੇ ਤੁਸੀਂ ਇੱਥੇ ਆਉਣਾ, ਤੁਹਾਨੂੰ ਗਾਈਡ ਮਿਲ ਜਾਂਦਾ ਹੁੰਦਾ। ਤੇ ਗਾਈਡ ਦਾ ਮੰਨ ਲਓ ਜੇ ਤੁਸੀਂ ਚਾਰ ਬੰਦੇ ਹੋ ਤਾਂ ਤੁਹਾਨੂੰ 100-100 ਰੁਪਈਆ ਆਊਗਾ। ਜੇ ਸਿੰਗਲ ਬੰਦਾ ਤੁਸੀਂ ਲਾਓਗੇ, ਮੰਨ ਲਓ ਇੱਕ ਜਾਣਾ, ਤਾਂ 400 ਰੁਪਈਆ। ਤੇ ਯਾਨੀ ਕਿ ਇੱਕ ਗਾਈਡ ਦਾ ਮੰਨ ਲਓ ਕਿ 400 ਰੁਪਈਆ, 400 ਤੋਂ ਸਟਾਰਟਿੰਗ ਹੋ ਜਾਂਦੀ ਹੈ। ਤੇ ਉਹ ਤੁਹਾਨੂੰ ਕੱਲੀ ਕੱਲੀ ਚੀਜ਼ ਇਹਦੀ ਕੱਲੀ ਕੱਲੀ ਮੰਨ ਲਾ ਵੀ ਕਿਹੜਾ ਕਿਹੜਾ ਜੰਤਰ ਕਿਵੇਂ ਦੱਸਦਾ, ਕਿਹੜਾ ਜੰਤਰ ਕੀ ਦੱਸਦਾ, ਕਿਉਂਕਿ ਵਿੱਚ ਰਾਸ਼ੀ ਵਾਲੇ ਬਹੁਤ ਨੇ, ਕੋਈ ਰਾਸ਼ੀ ਵੀ ਦੱਸਦਾ। ਤੇ ਜਿੱਦਾਂ ਉਹ ਤੁਹਾਨੂੰ ਤਾਰੇ ਵਾਲਾ ਦਿਖਾ ਤੀ ਮੂਹਰੇ ਤਾਰਾ ਵੀ, ਉਹ ਕਹਿੰਦਾ ਤਾਰਾ ਦੇਖਦਾ ਉਹ, ਹਨਾ। ਐਂ ਇੱਦਾਂ ਬਹੁਤ ਚੀਜ਼ਾਂ ਨੇ। ਜੇ ਆਪਾਂ ਇਹਨੂੰ ਥੋੜ੍ਹਾ ਜਿਹਾ ਡਿਫੀਕਲਟ ਹੋ ਕੇ ਸਮਝਣਾ ਮੰਨ ਲਾ ਆਪਾਂ ਵੀ ਹਾਂ ਇਹਦੇ ਕੱਲੀ ਕੱਲੀ ਚੀਜ਼ ਸਮਝ, ਤਾਂ ਫਿਰ ਕਾਫੀ ਲੰਬਾ ਹੋ ਜਾਣਾ ਸੀ। ਤੇ ਮੈਨੂੰ ਜਿੰਨੀ ਕੁ ਨੌਲੇਜ ਸੀ ਮੈਂ ਤੁਹਾਨੂੰ ਦੱਸਤੀ, ਠੀਕ ਆ ਜੀ। ਤੇ ਆਹ ਇਹ ਸਾਰੀਆਂ ਇੱਧਰ ਬਣੇ ਹੋਏ ਨੇ, ਇਹ ਸੂਰਜ ਦੀ ਰੌਸ਼ਨੀ ਦੇ ਹਿਸਾਬ ਨਾਲ ਸਾਰਾ ਕੁਝ ਦੱਸਦਾ। ਤੇ ਜੈਪੁਰ ਦੇ ਵਿੱਚ ਆ ਜੀ Jantar mantar ਇਹ। ਤੇ ਹੁਣ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਉੱਧਰ। ਉੱਧਰ ਕੀ ਦੱਸਦਾ ਉਹ, ਮਿੰਟ ਪੁੱਛ ਲਈਏ ਕੀ ਦੱਸਦਾ ਉਹ। ਲਓ ਜੀ, ਆ ਇੱਧਰ ਇਹਨੂੰ ਏ ਬੀ ਕਹਿ ਰਹੇ ਨੇ, ਇਹ ਏ ਆ ਤੇ ਉਹ ਬੀ ਆ। ਇਹ ਕਹਿੰਦੇ ਵੀ ਸੂਰਜ ਦੀ ਉਚਾਈ ਦੱਸਦਾ ਇਹ। ਤੇ ਆ ਵੀ ਕੋਈ ਬਣਾਇਆ ਹੋਇਆ ਜੰਤਰ, ਇਹ ਵੀ ਕੋਈ ਦੱਸਦਾ ਹੋਊਗਾ ਇੱਥੇ। ਵੈਸੇ ਨਾ ਜੇ ਤੁਸੀਂ ਮੰਨ ਲਾ ਨੌਲੇਜ ਇਕੱਠੀ ਕਰਨੀ ਤਾਂ ਫਿਰ ਤੁਸੀਂ ਗਾਈਡ ਲੈ ਲਿਓ ਆ ਕੇ, ਤੇ ਗਾਈਡ ਮਿਲ ਜਾਂਦਾ, ਉਹ ਤੁਹਾਨੂੰ ਸਾਰੀ ਗੱਲ ਦੱਸ ਦੂਗਾ।
ਇਹ ਸੂਰਜ ਦੀ ਕਹਿੰਦੇ ਉਚਾਈ ਉੱਚੀ ਦੱਸਦਾ, ਕਿਹੜੇ ਹਿਸਾਬ ਨਾਲ ਦੱਸਦਾ ਤਾਂ ਹੁਣ ਮੈਨੂੰ ਵੀ ਨਹੀਂ ਪਤਾ। ਇਹ ਦੇਖੋ। ਤੇ ਇਹ ਬੀ ਕਹਿੰਦੇ ਨੇ ਇਹਨੂੰ, ਇਹ ਵੀ ਤੁਹਾਨੂੰ ਦਿਖਾ ਦਈਏ, ਕਿਉਂਕਿ ਨਾ ਗਾਈਡ ਤਾਂ ਇੱਥੇ ਉਹੀ ਲੈਂਦਾ ਜਿਵੇਂ ਸਕੂਲ ਦੇ ਟੂਰ ਆਉਂਦੇ ਨੇ, ਜਾਂ ਉਹੀ ਜ਼ਿਆਦਾ ਗਾਈਡ ਲੈਂਦੇ ਜਿਹਨੇ ਇਨਫੋਰਮੇਸ਼ਨ ਇਕੱਠੀ ਕਰਦੇ ਨੇ।
So exact 11 degree, now 11 degree, I think possible degree.
ਇਹ ਗਾਈਡਲਾਈਨ ਇਹਨਾਂ ਦੀ, ਇਹ ਦੱਸ ਰਹੇ ਨੇ। ਚਲੋ ਵੀ ਅੱਗੇ ਚੱਲੀਏ। ਸੇ ਨਾ ਤੇ ਵੈਸੇ ਕਹਿੰਦੇ ਵੀ ਇਹ ਨਾਲ ਦਿੱਲੀ 'ਚ ਹੀ ਬਣਿਆ ਹੋਇਆ, ਉਹ ਤਾਂ ਆਪਾਂ ਦੇਖਿਆ ਨਹੀਂ ਹੈਗਾ ਹਲੇ। ਸੇਮ ਹੀ ਆ ਕਹਿੰਦੇ ਦੋਨੋਂ, ਇਹ ਜਿਹੜਾ ਦਿੱਲੀ 'ਚ ਆ ਤੇ ਇਹ ਦੋਨੋਂ ਸੇਮ ਹੀ ਆ। ਤੇ ਟਿਕਟ ਮੈਂ ਤੁਹਾਨੂੰ ਦੱਸਤੀ ਇਹਦੀ, 50 ਕੁ ਰੁਪਏ ਟਿਕਟ ਲੱਗਦੀ ਹੈ, 52 ਕੁ ਰੁਪਏ ਟਿਕਟ ਲੱਗਦੀ ਹੈ। ਟਿਕਟ ਤੁਹਾਨੂੰ ਮੂਹਰੋਂ ਮਿਲ ਜਾਣੀ ਆ, ਬਾਕੀ ਤੁਸੀਂ ਆਨਲਾਈਨ ਵੀ ਕਰਾ ਸਕਦੇ ਹੋ। ਆਨਲਾਈਨ ਵੀ ਮੂਹਰੇ ਸਕੈਨ ਕੋਡ ਲੱਗਿਆ ਹੋਇਆ, ਉੱਥੋਂ ਸਕੈਨ ਕਰਕੇ ਆਨਲਾਈਨ ਵੀ ਬੁੱਕ ਹੋ ਜਾਂਦੀ ਆ। ਤੇ ਬਸ ਇਹੀ ਤੀ Jantar mantar ਦਾ ਵੀ ਮੰਨ ਲਓ ਰਾਜਾ ਬੁੱਧੀਜੀਵੀ ਤੇ ਜਿਹੜਾ ਉਹ ਦਿਮਾਗ ਬਹੁਤ ਸੀ ਉਹਦਾ। ਤੇ ਆ ਵੀ ਬਣਾਇਆ ਹੋਇਆ ਕੁਛ, ਇਹ ਵੀ ਦੱਸਦਾ ਸੂਰਜ ਦੇ ਹਿਸਾਬ ਨਾਲ। ਤੇ ਇੱਧਰ ਪਾਰਕ ਆ ਬੈਠਣ ਨੂੰ, ਤੇ ਉੱਥੇ ਕੰਟੀਨ ਵੀ ਹੈਗੀ ਆ ਸਾਹਮਣੇ, ਕੋਈ ਖਾਣ ਪੀਣ ਨੂੰ ਲੈਣਾ। ਇਹ ਅਜਰਬ ਰੂਮ। ਤੇ ਆ ਮੈਨੂੰ ਲੱਗਦਾ ਸੂਰਜ ਦਿਖਾਇਆ ਹੋਇਆ, ਇਹ ਮਤਲਬ ਪ੍ਰੈਕਟੀਕਲ ਆ। ਆਹ ਗ੍ਰਹਿ ਹੋਣਗੇ, ਬਾਕੀ ਲਿਖਿਆ ਹੋਇਆ ਇੱਥੇ, ਪੜ੍ਹ ਲਿਓ। ਠੀਕ ਆ, ਇਹਨਾਂ ਨੇ ਪ੍ਰੈਕਟੀਕਲ ਦਿਖਾਇਆ ਹੋਇਆ ਸਾਰਾ।
ਆ ਚੰਦ ਆ।
ਤੇ ਆਹ ਮੰਨ ਲਓ ਇੱਥੇ ਚੰਦ ਆ ਗਿਆ, ਉਹ ਧਰਤੀ ਆ ਗਈ ਗੱਬੇ ਨਾ, ਆਹ ਸੂਰਜ ਆ ਗਿਆ ਨਾ, ਆਹ ਗ੍ਰਹਿ ਆ ਗਏ। ਠੀਕ ਆ, ਇਹ ਇਦਾਂ ਹਿਸਾਬ ਆ, ਸਮਝ ਗਏ, ਸਮਝ ਗਏ। ਠੀਕ ਹੈ, ਪ੍ਰੈਕਟੀਕਲ ਦਿਖਾਇਆ ਇਹਨਾਂ ਨੇ ਇੱਥੇ।
ਤੇ ਲਓ ਜੀ, ਆਪਾਂ ਜੈਪੁਰ ਦੇ ਤੁਹਾਨੂੰ Jantar mantar ਦਿਖਾਤਾ। ਤੇ ਜਿਵੇਂ ਮੈਂ ਤੁਹਾਨੂੰ ਦੱਸਤਾ ਨਾ ਸਾਰਾ ਕੁਝ ਵੀ ਇਹ ਰਾਜੇ ਦਾ ਜਿਹੜਾ ਦਿਮਾਗ ਬਹੁਤ ਸੀ ਤਾਂ ਉਹਨੇ ਬਣਾਇਆ ਸੀ ਤੇ ਉਹਦੇ ਰਿਲੇਟਡ ਇਹ ਬਣਿਆ ਹੋਇਆ, ਰਾਜੇ ਨੇ ਬਣਾਇਆ ਸੀ ਇਹ ਜਿਹੜਾ, ਤੇ ਉਹ ਸਾਰੀ ਮੈਂ ਤੁਹਾਨੂੰ ਦੱਸਤੀ ਗੱਲ। ਤੇ ਬਾਕੀ ਜੇ ਤੁਸੀਂ ਇੱਥੇ ਆਉਣਾ ਤਾਂ ਕਿ ਤੁਸੀਂ ਗਾਈਡ ਲੈ ਸਕਦੇ ਹੋ, ਉਹ ਤੁਹਾਨੂੰ ਪੂਰੀ ਡਿਟੇਲ 'ਚ ਦੱਸ ਦੂਗਾ। ਤੇ ਬਾਕੀ ਬੱਚਿਆਂ ਨੂੰ ਜ਼ਰੂਰ ਲੈ ਕੇ ਆਇਓ ਜੀ ਇੱਥੇ, ਦੇਖਣ ਵਾਲੀ ਚੀਜ਼ ਆ। ਮੰਨੇ ਇੱਕ ਵਾਰ ਤਾਂ ਬੰਦੇ ਨੂੰ ਦੇਖਣਾ ਚਾਹੀਦਾ ਕਿ ਬਹੁਤ ਵਧੀਆ ਨੀ ਨੌਲੇਜ ਮਿਲਦੀ ਆ ਕੇ। ਤੇ ਉਮੀਦ ਕਰਦਾ ਤੁਹਾਨੂੰ ਅੱਜ ਦੀ ਇਹ ਵੀਡੀਓ ਪਸੰਦ ਆਈ ਹੋਊਗੀ। ਜੇ ਵੀਡੀਓ ਪਸੰਦ ਆਈ ਆ ਤਾਂ ਲਾਈਕ ਕਰਨਾ, ਸੋਹਣਾ ਜਿਹਾ ਕਮੈਂਟ ਵੀ ਕਰ ਦੇਣਾ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦੇਣਾ ਜੀ, ਤੇ ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਕਰਨਾ। ਠੀਕ ਹੈ ਜੀ। ਇਹ ਜੈਪੁਰ ਦੇ ਵਿੱਚ ਆ ਜੀ Jantar mantar, ਤੇ ਇਹਦੇ ਨਾਲ ਦੇ ਇੱਕ ਦਿੱਲੀ ਦੇ ਵਿੱਚ ਆ। ਠੀਕ ਹੈ ਜੀ। ਤੇ ਮਿਲਾਂਗੇ ਤੁਹਾਨੂੰ ਨਵੀਂ ਵੀਡੀਓ 'ਚ। ਓਕੇ ਜੀ, ਧੰਨਵਾਦ ਜੀ।